ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਨਗ ਜ਼ਿਆਦਾ ਸੀਗੇ ਜੀ, ਪਰ ਵੀਡੀਓ ਸ਼ੂਟ ਕਰਨ ਤੋਂ ਪਹਿਲਾਂ ਸੇਲ ਹੋ ਗਿਆ। ਹੁਣ ਤੁਹਾਨੂੰ ਚਾਰ ਨਗ ਦਿਖਾਵਾਂਗੇ ਜੀ, ਜਿਨ੍ਹਾਂ 'ਚ ਤਿੰਨ ਵਹਿੜਾਂ, ਇੱਕ ਹੀਫਰ ਆ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਵਰਕ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਇਕਬਾਲ ਸਿੰਘ, ਪਿੰਡ ਸੁੱਖੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਆਪਣਾ ਪਿੰਡ ਬਾਈ ਜੀਰੇ ਤੋਂ 5 ਕਿਲੋਮੀਟਰ ਆ ਤੇ ਮੋਗੇ ਤੋਂ 20 ਕਿਲੋਮੀਟਰ ਰਹਿ ਜਾਂਦਾ।
ਠੀਕ ਹੈ ਵੀਰੇ, ਚਾਰ ਨਗ ਆ ਜੀ?
ਹਾਂਜੀ ਵੀਰੇ, ਨਗ ਤਾਂ 6 ਹੀ, ਵਿੱਚੋਂ ਦੋ ਵਹਿੜਾਂ ਵਿਕ ਗਈਆਂ, ਚਾਰ ਰਹਿ ਗਏ ਹੁਣ।
ਦੋ। ਠੀਕ ਹੈ ਵੀਰੇ, ਕਿੱਧਰੋਂ ਕਰਕੇ ਸ਼ੁਰੂ ਜੀ?
ਇੱਥੋਂ ਹੀਫਰ ਤੋਂ ਹੀ ਲੱਗ ਜਾਂਦੇ ਬਾਈ।
ਕਿੰਨੀ ਕੁ ਉਮਰ ਆ ਜੀ ਇਹਦੀ?
ਇਹ ਬਾਈ ਕੋਈ 8-9 ਮਹੀਨਿਆਂ ਦੀ ਹੋਊਗੀ।
ਬੱਚਾ ਹੀ ਆ ਛੋਟਾ ਹਨਾ, ਪਰ ਬਰੀਡ ਬਹੁਤ ਆ ਕਰਮ ਵਾਲੀ।
ਬੱਚਾ ਹੀ ਹੈ ਜੀ ਹਾਲੇ। ਕੁਆਲਿਟੀ ਚੈੱਕ ਕਰੋ ਬਾਈ, ਕੰਨ, ਮੱਥੇ, ਟੋਆ, ਅੱਖਾਂ,
ਸਹੀ ਗੱਲ ਆ, ਫੇਸ ਕੁਆਲਿਟੀ ਬੜੀ ਸੋਹਣੀ, ਬੜੀ ਚੰਗੀ ਆ ਵੀਰੇ।
ਜਿਹਨੂੰ ਆਪਾਂ ਪਿਓਰ ਜਰਸੀ ਕਹਿ ਦਿੰਦੇ ਆ ਨਾ।
ਉਹ ਚੀਜ਼ ਆ।
ਹਾਂਜੀ
ਹੈ ਛੋਟਾ ਬੱਚਾ ਹੀ ਆ, ਮੰਨ ਲਓ 4-5 ਮਹੀਨੇ ਹਨਾ ਬਈ, ਸਮਝੇ ਫੁੱਲ ਤੇ ਕਰਮ ਵਾਲੀ ਨੇ AI ਦੇ ਕਾਬਲ ਹੋ ਜਾਣਾ।
ਹਾਂਜੀ ਹਾਂਜੀ।
ਝੋਲੀ ਦਿਖਾ ਦੀ ਮਾੜੀ ਜਿਹੀ, ਰੋਕ ਲਈ। ਝੋਲੀ ਮੈਂ ਚੈੱਕ ਕਰਾ ਦਿੰਦਾ ਵੀਰੇ, ਸੋਹਣੀ ਝੋਲੀ ਆ, ਕੱਲਾ ਕੱਲਾ ਥਣ, ਫੋੜ ਛਾਂਗ ਭੋਰਾ ਵੀ ਨਹੀਂ, ਬਾ ਕੋਈ ਗੱਲ ਨਹੀਂ ਵੀਰੇ, ਚਾਰ ਹੀ ਥਣ ਆ, ਗਾਰੰਟੀ ਹੋਊਗੀ ਇਸ ਚੀਜ਼ ਦੀ।
ਕੋਈ ਕੋਈ ਚਾਰ ਹੀ ਥਣ ਆ ਬਾਈ ਕੋਈ।
ਬਾਕੀ ਬੱਚਾ ਵੀਰੇ ਸ਼ੌਕੀਨ ਬੱਚਾ ਆਪਾਂ ਕਹਿ ਸਕਦੇ ਆ। ਕੁਆਲਿਟੀ ਤੁਹਾਡੇ ਸਾਹਮਣੇ ਆ ਜੀ, ਦੇਖ ਸਕਦੇ ਹੋ ਤੁਸੀਂ, ਛੋਟਾ ਜਿਹਾ ਕੰਨ।
ਬਾਕੀ ਬਾਈ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਬਹੁਤ ਚੰਗਾ ਸੀਗਾ, ਪਰ ਆਪਾਂ ਐਵੇਂ ਕਹਿੰਦੇ ਨਹੀਂ, ਬਾਅਦ ਚੋਂ ਅਗਲਾ ਝੂਠ ਮਾਰਨ ਵਾਲੀ ਗੱਲ ਹੀ ਹੋ ਜਾਂਦੀ ਆ।
ਝੂਠ ਮਾਰਨ ਵਾਲੀ ਗੱਲ ਹੀ ਹੋ ਜਾਂਦੀ, ਸਹੀ ਗੱਲ ਆ।
ਠੀਕ ਹੈ ਜੀ। ਬਾਕੀ ਕੁਆਲਿਟੀ ਦੱਸੀ ਜਾਂਦੀ ਹੈ ਵੀ ਵੱਛੀ ਚੰਗੀ ਆ, ਸਾਂਭਣ ਵਾਲੀ ਆ।
ਸਾਂਭਣ ਵਾਲੀ ਆ ਜੀ।
ਹਾਂਜੀ।
ਤੇ ਡਿਮਾਂਡ ਇਹਦੀ ਛੋਟੀ ਜੀ?
ਡਿਮਾਂਡ ਤਾਂ ਬਾਈ ਮੰਨ ਲਓ ਜੇ ਤਾਂ ਮੁੱਲ ਕਰਾਉਣਾ ਵਾ 14 15 ਜਿੰਨਾ ਮਰਜ਼ੀ ਕਰਾ ਲਓ। ਮੰਨ ਲਓ ਜਿਹੜਾ ਲੈਣ ਦੇਣ ਵਾਲਾ ਵਾ 12,000 ਰੁਪਏ ਵਿੱਚੋਂ ਮਾਣ ਤਾਨ ਕਰ ਦਾਂਗੇ।
ਮਾਣ ਤਾਣ ਵਿੱਚੋਂ ਕਰਦਾ।
ਹਾਂਜੀ ਬਾਈ, ਜਿੰਨੀ ਹੈਗੀ ਮੰਨ ਲਓ ਬਹੁਤ ਚੰਗੀ ਹੈ।
ਚੰਗੀ ਆ ਪਰ ਵੱਛੀ ਆ ਨਾ, ਸਾਂਭਣ ਵਾਲੀ ਚੀਜ਼ ਬਹੁਤ ਚੰਗੀ ਆ ਜੀ।
ਹਾਂਜੀ
2 ਨੰਬਰ ਵੈੜ ਵੀਰੇ, ਇਹਦਾ ਸੂਆ ਕਿੰਨਾ ਜੀ?
ਬਾਈ, ਕਹਿਣ ਦਾ ਆਪਣਾ ਪਹਿਲਣ ਕਹਿ ਕੇ ਵੇਚ ਦਈਏ, ਪਰ ਸੂੰਦੀ ਦੂਜੇ ਆ ਹਲੇ। ਬਲ ਢਿੱਲਾਂ ਚੈੱਕ ਕਰੋ, ਬਾਨੀ ਬਹੁਤ ਆ।
ਠੀਕ ਆ, ਠੀਕ ਆ ਜੀ,
ਹਫ਼ਤੇ ਤੋਂ 10 ਦਿਨ ਲੈ ਜੂਗੀ ਤੇ ਜਿੱਦਣ ਤਿਆਰ ਹੋਊਗੀ ਮੰਨ ਲੜ ਕੇ ਸੂ ਵੀਰੇ।
ਠੀਕ ਆ ਜੀ।
ਹਾਂਜੀ।
ਚੰਗੀ ਆ ਹਨਾ, ਫੁੱਲ ਢਿੱਲ ਢੁੱਲ ਬਹੁਤ ਪਈ ਆ ਹਵਾਨੇ 'ਚ।
ਕੁਆਲਿਟੀ ਬਾਈ, ਫੇਸ ਕੁਆਲਿਟੀ ਚੈੱਕ ਕਰਿਓ, ਦੇਖੋ ਵੱਛੀਆਂ ਵਰਗੀ ਪਈ, ਬੜਾ ਪਹਿਲਣ ਕਹਿ ਕੇ ਵੇਚ ਦਈਏ।
ਫੇਸ ਕੁਆਲਿਟੀ ਵੀ ਚੈੱਕ ਕਰ ਲਓ, ਸੋਹਣੀ ਆ। ਸਹੀ ਗੱਲ ਆ ਜੀ। ਢਿੱਲ ਹਵਾਨੇ 'ਚ ਬਹੁਤ ਪਈ, ਸੋਹਣਾ ਮੋਟਾ ਥਣ, ਕੱਲਾ ਕੱਲਾ ਨਿਖੜਮਾ, ਫੋੜ ਛਾਂਕੇ ਦੇ ਭੋਰਾ ਵੀ ਨੀ, ਚਮਕ ਦਮਕ ਵੀ ਚੰਗੀ ਆ, ਸੰਭੀ ਪਲੀ ਵੀ ਚੰਗੀ ਆ। ਕਹਿਣ ਨੂੰ ਬਾਈ ਦੀ ਗੱਲ ਸਹੀ ਆ, ਚਾਹੇ ਪਹਿਲਣ ਕਹਿ ਕੇ ਵੇਚ ਦੋ, ਲੱਗਦੀ ਨੀ ਤੇ ਪਰ ਹੈ ਓਰੀਜਨਲ ਦੂਜਾ ਸੂਆ। ਹਵਾਨਾ ਚੈੱਕ ਕਰੋ ਵੀਰੇ, ਗਿੱਠ ਵਾਂਗੂ ਢਿੱਲ ਪਈ ਆ ਹਜੇ, ਸੋਹਣਾ ਫਿਟਨੈਸ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਜਾਤ ਬਰੀਡ ਦੀ ਪੂਰੀ ਚੰਗੀ ਆ। ਜਿੱਦੇ ਕਰਮ ਵਾਲੀ ਜਮਾ ਤਿਆਰ ਹੋਈ ਉਦੋਂ ਤੁਹਾਨੂੰ ਵੀ ਪਤਾ ਵੀਰੇ ਪੂਰਾ ਸੋਹਣਾ ਹਵਾਨਾ ਤਿਆਰ ਕੀਤਾ ਹੋਊਗਾ। ਇਹਦੀ ਜਾਇਜ਼ ਜੀ ਡਿਮਾਂਡ ਵੀਰੇ?
ਵੀਰੇ ਮੰਨ ਲਓ ਜਿਵੇਂ ਮੰਗੀ ਜਾਂਦੇ ਆਪਣੇ ਭਰਾ, ਮੰਗਣ ਦਾ ਭਲਾ 50 ਹੀ ਮੰਗ ਲਈਦਾ ਹਨਾ। ਵੀ ਜਿਹੜੀ ਮੰਨ ਲਓ ਲੈਣ ਦੇਣ ਕਰਨੀ ਆ 45,000 ਰੁਪਏ ਦੇ ਛੋਟ ਛੱਪਾ ਕਰ ਕਰ ਦਾਂਗੇ, ਮਾਣ ਤਾਨ ਕਰਾਂਗੇ ਬਾਈ।
ਹੋ ਜੂ ਮਾੜਾ ਮੋਟਾ। ਜੈ ਜੀ ਆ ਡਿਮਾਂਡ 45,000 ਰੁਪਏ ਚੋਂ ਮਾਣ ਤਾਨ ਹੋ ਜੂਗਾ, ਪਰ ਸਨੱਖ ਪੁਣਾ ਬਹੁਤ ਆ ਹਨਾ ਵੈੜ ਦਾ।
ਕੁਆਲਿਟੀ ਬਾਈ ਮੰਨ ਲਓ 100 ਚ 100 ਆ, ਕੋਈ 99 ਨਹੀਂ ਕਹਿ ਸਕਦਾ।
ਸਹੀ ਗੱਲ ਆ ਜੀ। ਤੇ ਕਾਲੀ ਵੈੜ ਆ ਗਈ ਵੀਰੇ 3 ਨੰਬਰ, ਇਹਦਾ ਸੂਆ ਕਿੰਨਾ ਜੀ?
ਬਾਈ ਦੂਜੇ ਸੂੰਦੀ ਸੂਏ ਹਲੇ ਘੱਟੋ ਘੱਟ ਆ ਘਰ ਵਾਲੇ ਨੇ ਆਪਾਂ ਨੂੰ ਹਫਤਾ ਕਿਹਾ ਸੀ 10 ਤੋਂ 12 ਦਿਨ ਲੈ ਜਾਊਗੀ।
10 ਤੋਂ 12 ਦਿਨ ਲੈ ਜੂ।
ਹਾਂਜੀ, 10 ਤੋਂ 12।
ਚਲੋ ਜਿਹੜੇ ਦਿਨ ਹੁੰਦੇ ਆ ਹਨਾ ਬਾਈ, ਇੱਕ ਦੋ ਦਿਨ ਵੱਧ ਵੀ ਸਕਦੇ ਆ।
ਉਹ ਬਾਈ ਆਪਣੇ ਵੀ ਆਪਣੇ ਕਿਹੜਾ ਲਿਖੇ ਆ ਬਾਈ, ਮੰਨ ਲਓ ਆਪਾਂ ਅੰਦਾਜ਼ਾ ਹੀ ਲਾਉਣੇ ਵੀ ਕਿੰਨਾ ਕੁ ਪਸ਼ੂ ਨੇ ਲਾਇਆ ਤੇ ਕਿੰਨੇ ਟਾਈਮ 'ਚ ਬਣ ਜੂਗੀ।
ਸਹੀ ਗੱਲ ਆ, ਘੱਟ। ਸਹੀ ਗੱਲ ਆ ਜੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਘੱਟ ਵਾਲਾ ਹਵਾਨਾ, ਚੰਗੀ ਆ। ਕਲਰ ਬਲੈਕ ਚ ਆ ਜਾਂਦੀ, ਕਾਫੀ ਕਲਰ ਚ ਆ ਜਾਂਦੀ ਹੈ ਵੀਰੇ ਜਰਸੀ। ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ। ਹਫਤੇ ਦੇ ਅੰਦਰ ਬਾਹਰ ਬਾਈ ਦੱਸਦਾ ਕਿ ਸਮਾਂ ਕਰਮ ਵਾਲੀ ਲੈ ਜੂਗੀ ਜੀ।
ਬਾਕੀ ਬਾਈ ਕੱਦ ਕਾਠ ਚੰਗਾ, ਕੋਈ ਨਿੱਕੀ ਨੀਗੀ।
ਸੰਭੀ ਪਲੀ ਹੈ ਜੀ।
ਹਾਂਜੀ
ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਮੁੱਠੀ ਵਾਲਾ ਥਣ, ਫੋੜ ਛਾਂ ਕੇ ਤੇ ਭੋਰਾ ਵੀ ਨਹੀਂ। ਰੰਗ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ। ਇਹਦਾ ਛੋਟਾ ਜਿਹਾ ਭਾਅ ਵੀਰੇ ਜਾਇਜ਼।
ਬਾਈ ਮੁੱਲ ਕਰਨ ਦਾ ਜਿੰਨਾ ਮਰਜ਼ੀ 45 47, ਬਸ 42 ਚੋਂ ਛੋਟ ਕਰ ਦਾਂਗੇ।
ਕਿੰਨੇ ਚੋਂ ਜੀ?
42,000 ਰੁਪਏ ਚੋਂ ਜੀ।
42,000 ਚੋਂ, ਠੀਕ ਆ। ਮੁੱਲ ਕਰਾਉਣ ਨੂੰ ਜਿੰਨਾ ਤੁਸੀਂ ਮਰਜ਼ੀ ਕਰਾ ਲਓ, 42,000 ਰੁਪਏ ਚੋਂ ਛੋਟ ਹੋ ਜੂ।
ਹਾਂਜੀ
ਜੋੜਾ ਲੈ ਜੇ ਵੀਰੇ ਸੱਜਣ ਕੋਈ।
ਕੋਈ ਨਾ ਵੀਰੇ, ਵੱਧ ਮਾਨਤਾਨ ਕਰ ਦਾਂਗੇ। ਹਾਂਜੀ
ਠੀਕ ਆ ਵੀਰੇ। ਤੇ ਨਗ ਨੰਬਰ ਆ ਗਿਆ ਵੀਰੇ 4, ਇਹਦਾ ਸੂਆ ਕਿੰਨਾ ਜੀ?
ਇਹ ਬਾਈ ਦੂਜੇ ਸੂਏ ਸੂਈ ਆ, ਮਗਰ ਵੱਛੀ ਆ, ਉਹ ਵੱਛੀ ਬੈਠੀ ਇਹਦੀ।
ਬੱਚਾ ਮਗਰ ਵੱਛੀ ਆ, ਠੀਕ ਆ।
ਹਾਂਜੀ ਵੱਛੀ ਬਹੁਤ ਚੰਗੀ ਹੈ ਜੀ।
ਵੱਛੀ ਚੰਗੀ ਆ ਹਨਾ। ਠੀਕ ਆ ਵੀਰੇ, ਚਲੋ ਇੱਕ ਨਗ ਨਾਲ ਇੱਕ ਨਗ ਫ੍ਰੀ ਹੋ ਜਾਣਾ।
ਹਾਂਜੀ ਜੇਰ ਦੀ ਗਾਰੰਟੀ ਹੋਊ ਬਾਈ, ਭਾਰ ਪਿੱਛੇ ਦੀ ਗਾਰੰਟੀ ਹੋਊ ਆਪਣੀ।
ਜੇਰ ਦੀ ਕੰਪਲੀਟ ਆ ਜੀ। ਠੀਕ ਹੈ। ਕਿੰਨਾ ਬੋਲਾ ਤਿਆਰ ਆ ਜੀ?
ਬਾਈ ਇਹਨੂੰ ਅੱਜ 6ਵਾਂ ਦਿਨ ਹੋ ਗਿਆ, ਦੁੱਧ ਤੇ ਹੀ ਆ ਤਕਰੀਬਨ, ਬੋਲਾ ਨਹੀਂ ਕਹਿ ਸਕਦੇ, ਮੰਨ ਲਓ 10 ਤੋਂ 11 ਕਿਲੋ ਦੇ ਵਿੱਚ ਹੋਊਗਾ।
ਦੁੱਧ ਤੇ ਹੀ ਆ ਜੀ। ਠੀਕ ਆ। 10 ਤੋਂ 11 ਕਿਲੋ ਚੋ ਕੇ ਲੈ ਜੇ ਅਗਲਾ।
ਹਾਂਜੀ 10 ਤੋਂ ਬਾਹਰ ਹੋਊਗਾ, 11 ਦੇ ਅੰਦਰ।
ਠੀਕ ਹੈ ਵੀਰੇ।
ਹਾਂਜੀ ਨਾ ਜੀ ਨਾ, ਚਵਾਈ ਇੱਕ ਚਵਾਈ ਇੱਕ ਨੰਬਰ ਲੱਗੀ ਹੈ।
ਥਣਾ ਦਾ ਭੂਰ ਛਿੱਟਾ ਗੰਢ ਮਰੋੜੀ ਓਕੇ ਆ ਜਮਾ ਜੀ। ਠੀਕ ਆ, ਥੱਲੋਂ ਨਹੀਂ ਬਹਿ ਕੇ ਉੱਠਦਾ ਕੋਈ।
ਨਾ ਜੀ ਨਾ, ਇਹ ਨਹੀਂ ਮਸਲਾ ਹੀ ਨਹੀਂ।
ਠੀਕ ਆ ਵੀਰੇ, ਜਾਣੀ 10 ਤੋਂ 11 ਕਿਲੋ ਆਪਦਾ ਦੁੱਧ ਤੁਸੀਂ ਜੋਕ ਕੇ ਲਿਜਾ ਸਕਦੇ ਹੋ।
ਹਾਂਜੀ ਵੱਛੀ ਬਹੁਤ ਨਿੱਗਰ ਆ ਜੀ, ਦੇਖੋ
ਬੱਚਾ ਵੀ ਮਗਰ ਤੁਹਾਨੂੰ ਵੱਛੀ ਮਿਲ ਜਾਣੀ ਆ। ਚੰਗੀ ਵੱਛੀ ਆ, ਪੂਰੀ ਸੰਭੀ ਪਲੀ।
ਦੇਖੋ ਚੈੱਕ ਕਰੋ।
ਕੁਆਲਿਟੀ ਚੈੱਕ ਕਰੋ ਬੱਚੇ ਦੀ। ਤੇ ਇਹਦੀ ਜਾਇਜ਼ ਜੀ ਡਿਮਾਂਡ ਜੀ?
ਇਹਦੀ ਜਾਇਜ਼ ਜੀ ਡਿਮਾਂਡ ਬਰਾੜ ਸਾਹਿਬ 43,000 ਰੁਪਏ ਜੀ।
ਠੀਕ ਆ, 43,000 ਰੁਪਿਆ, ਛੋਟੇ ਛੋਟੇ ਭਾਅ ਹੀ ਆ।
ਹਾਂਜੀ
43,000 ਰੁਪਿਆ ਇਹਦੀ ਡਿਮਾਂਡ ਆ, ਵਿੱਚੋਂ ਥੋੜਾ ਘਣਾ ਮਾਣ ਤਾਣ ਆਪਾਂ ਜ਼ਰੂਰ ਕਰ ਦਾਂਗੇ ਜੀ।
ਹਾਂਜੀ ਛੋਟ ਛੱਪਾ ਜ਼ਰੂਰ ਹੋਊਗਾ, ਇਹ ਬੇਫਿਕਰ ਹੋ ਗਿਆ ਹੋਵੇ ਭਰਾ ਆਪਣੇ।
ਠੀਕ ਆ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।